ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੋਮਰ ਛੰਦ ਤਵੈ ਪ੍ਰਸਾਦ। ਪੁਨ ਭਏ ਮੁਨੀ ਛਿਤ ਰਾਏ, ਇਹ ਲੋਕ ਕੇ ਹਰਿ ਰਾਏ। ਅਰ ਜੀਤ ਜੀਤ ਅਖੰਡ, ਮਹਿ ਕੀਨ ਰਾਜ ਪ੍ਰਚੰਡ। ਅਰ ਘਾਇ ਘਾਇ ਅਨੇਕ, ਰਿਪ ਛਾਡਿਓ ਨਹੀਂ ਏਕ। ਅਨਖੰਡ ਰਾਜ ਕਮਾਏ, ਛਿਤ ਛੀਨ ਛਤਰ ਫਿਰਾਏ। ਅਨਖੰਡ ਰੂਪ ਅਪਾਰ, ਅਨਮੰਡ ਰਾਜ ਜੁਝਾਰ। ਅਬਿਕਾਰ ਰੂਪ ਪ੍ਰਚੰਡ, ਅਨਖੰਡ ਰਾਜ ਅਮੰਡ। ਬਹੁ ਜੀਤ ਜੀਤ ਨਿਰਪਾਲ, ਬਹੁ ਛਾਡ ਕੈ ਸਰ ਜਾਲ। ਅਰ ਮਾਰ ਮਾਰ ਅਨੰਤ, ਛਿਤ ਕੀਨ ਰਾਜ ਦੁਰੰਤ। ਬਹੁ ਰਾਜ ਭਾਗ ਕਮਾਏ, ਇਮ ਬੋਲਿਓ ਨਿਰਪ ਰਾਏ। ਇਕ ਕੀਜੀਐ ਮਖਸਾਲ, ਦਿਜ ਬੋਲ ਲੇਹੁ ਉਤਾਲ। ਦਿਜ ਬੋਲ ਲੀਨ ਅਨੇਕ, ਗ੍ਰਹਿ ਛਾਡਿਓ ਨਹੀਂ ਏਕ। ਮਿਲ ਮੰਤਰ ਕੀਨ ਵਿਚਾਰ, ਮਤ ਮਿੱਤਰ ਮੰਤਰ ਉਚਾਰ। ਮਤ ਮਿੱਤਰ ਮੰਤਰ ਉਚਾਰ। ਤਬ ਬੋਲਿਓ ਨਿਰਪ ਰਾਏ, ਕਰ ਜਗ ਕੋ ਚਿਤ ਲਾਏ। ਕਿਵ ਕੀਜੀਐ ਮਖ ਸਾਲ, ਕਹ ਮੰਤਰ ਮਿੱਤਰ ਉਤਾਲ। ਤਬ ਮੰਤਰ ਮਿੱਤਰਨ ਕੀਨ, ਨਿਰਪ ਸੰਗ ਯੋ ਕਹਿ ਦੀਨ। ਸੁਨ ਰਾਜ ਰਾਜ ਉਦਾਰ, ਦਸ ਚਾਰ ਚਾਰ ਅਪਾਰ। ਸਤ ਜੁਗ ਮੈਂ ਸੁਨ ਰਾਏ, ਮਖ ਕੀਨ ਚੰਡ ਬਨਾਏ। ਅਰ ਮਾਰ ਕੈ ਮਹਿ ਖੇਸ, ਬਹੁ ਤੋਖ ਕੀਨ ਪਸੇਸ। ਮਹਿ ਖੇਸ ਕਉ ਰਣ ਘਾਏ, ਸਿਰ ਇੰਦਰ ਛਤਰ ਫਿਰਾਏ। ਕਰ ਤੋਖ ਜੋਗਨ ਸਰਬ, ਕਰ ਦੂਰ ਦਾਨਵ ਗਰਭ। ਮਹਿ ਖੇਸ ਕਉ ਰਣ ਜੀਤ, ਦਿਜ ਦੇਵ ਕੀਨ ਅਭੀਤ। ਤ੍ਰਿਦ ਸੇਸ ਲੀਨ ਬੁਲਾਏ, ਛਿਤ ਛੀਨ ਛਤਰ ਫਿਰਾਏ। ਮੁਖ ਚਾਰ ਲੀਨ ਬੁਲਾਏ, ਚਿਤ ਚੌਪ ਸਿਉ ਜਗ ਮਾਏ। ਕਰ ਜਗ ਕੋ ਆਰੰਭ, ਅਨਖੰਡ ਤੇਜ ਪ੍ਰਚੰਡ। ਤਬ ਬੋਲਿਓ ਮੁਖ ਚਾਰ, ਸੁਨ ਚੰਡ ਚੰਡ ਜੁਹਾਰ। ਜਿਮ ਹੋਏ ਆਇਸ ਮੋਹਿ, ਤਿਮ ਭਾਖਾਊ ਮਤ ਤੋਹੇ। ਜਗ ਜੀਅ ਜੰਤ ਅਪਾਰ, ਨਿਜ ਲੀਨ ਦੇਵ ਹਕਾਰ। ਅਰ ਕਾਟ ਕੈ ਪਲ ਖੰਡ, ਪੜ ਵੇਦ ਮੰਤਰ ਉਦੰਡ। ਰੂਆਲ ਛੰਦ ਤੁਐ ਪ੍ਰਸਾਦ। ਬੋਲ ਬਿਪਨ ਮੰਤਰ ਮਿੱਤਰਨ ਜਗ ਕੀਨ ਅਪਾਰ। ਇੰਦਰ ਔਰ ਉਪੇਂਦਰ ਲੈ ਕੈ ਬੋਲ ਕੈ ਮੁਖ ਚਾਰ। ਕੌਣ ਭਾਂਤਨ ਕੀਜੀਐ ਅਬ ਜਗ ਕੋ ਆਰੰਭ। ਆਜ ਮੋਹਿ ਉਚਾਰੀਐ ਸੁਨ ਮਿੱਤਰ ਮੰਤਰ ਅਸੰਭ। ਮਾਸ ਕੇ ਪਲ ਕਾਟ ਕੈ ਪੜ ਵੇਦ ਮੰਤਰ ਅਪਾਰ। ਅਗਨ ਭੀਤਰ ਹੋਮੀਐ ਸੁਨ ਰਾਜ ਰਾਜ ਅਬਿਚਾਰ। ਛੇਦ ਚਿਛੁਰ ਬਿੜਾ ਰਾਸੁਰ ਧੂਲ ਕਰਨ ਖਪਾਏ। ਮਾਰ ਦਾਨਵ ਕਉ ਕਰਿਓ ਮਖ ਦੈਤ ਮੇਦ ਬਨਾਏ। ਤੈਸ ਹੀ ਮਖ ਕੀਜੀਐ ਸੁਨ ਰਾਜ ਰਾਜ ਪ੍ਰਚੰਡ। ਜੀਤ ਦਾਨਵ ਦੇਸ ਕੇ ਬਲਵਾਨ ਪੁਰਖ ਅਖੰਡ।
ਤੈਸ ਹੀ ਮਖ ਮਾਰ ਕੈ ਸਿਰ ਇੰਦਰ ਛਤਰ ਫਿਰਾਏ, ਜੈਸ ਸੁਰ ਸੁਖ ਪਾਇਓ ਤਿਵ ਸੰਤ ਹੋਹ ਸਹਾਇ। ਤੈਸ ਹੀ ਮਖ ਮਾਰ ਕੈ ਸਿਰ ਇੰਦਰ ਛਤਰ ਫਿਰਾਏ, ਜੈਸ ਸੁਰ ਸੁਖ ਪਾਇਓ ਤਿਵ ਸੰਤ ਹੋਹ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।